ਇਸ ਧਾਰਮਿਕ ਸਥਾਨ ਤੇ ਪਵਿੱਤਰ ਜਗ੍ਹਾ ਦਾ ਨਾਮ ਹੈ ਗੁਰਦੁਆਰਾ ਲਵੇਰੀਸਰ ਸਾਹਿਬ, ਜੋ ਕਿ ਮੇਰੇ ਪਿੱਛੇ ਦਿਖ ਰਿਹਾ ਬਿਲਕੁਲ। ਇਸ ਧਾਰਮਿਕ ਸਥਾਨ ਦਾ ਇਤਿਹਾਸ ਹੈ ਸਿੱਖ ਕੌਮ ਦੀਆਂ ਤਿੰਨ ਪਾਤਸ਼ਾਹੀਆਂ, ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤਿੰਨਾਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਗੁਰੂ ਨਾਨਕ ਦੇਵ ਜੀ ਇੱਥੇ ਆਏ, ਉਹਨਾਂ ਨੇ ਸਿੱਧਾਂ ਨਾਲ ਗੋਸ਼ਟ ਕੀਤੀ। ਫਿਰ ਉਸ ਤੋਂ ਬਾਅਦ ਮਹਾਰਾਜ ਤੋਂ ਚੱਲ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹੀ, ਉਹਨਾਂ ਨੇ ਵੀ ਇੱਥੇ, ਉਹਨਾਂ ਦੇ ਵੀ ਚਰਨ ਇੱਥੇ ਪਏ ਤੇ ਉਹਨਾਂ ਨੇ ਇੱਥੇ ਅਵਸਰ ਝੋਟੀ ਦਾ ਦੁੱਧ ਪੀਤਾ। ਫਿਰ ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤੋਂ ਚੱਲ ਕੇ ਚੱਕ ਫਤਿਹ ਸਿੰਘ ਵਾਲੇ ਸੱਤ ਦਿਨ ਦੇ ਠਹਿਰਾਅ ਤੋਂ ਬਾਅਦ ਇਸ ਜਗ੍ਹਾ ਤੇ ਆਏ। ਤੇ ਇਸ ਕਰਕੇ ਇਹ ਜਗ੍ਹਾ ਜਿਹੜੀ ਬਹੁਤ ਹੀ ਪਵਿੱਤਰ ਹੈ ਸਿੱਖ ਧਰਮ ਦੇ ਵਿੱਚ। ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ ਗੁਰਦੁਆਰਾ ਲਵੇਰੀਸਰ ਸਾਹਿਬ।